ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ਿਓਈ ਫਤੇ ਦੀ ਸਾਂਝ ਕਰੀਏ ਗਜਵਾਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਅਦਾ ਸਾਂਝੀ ਕਰਨ ਜਾ ਰਹੇ ਹਾਂ ਸਾ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚਮੰਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾ ਸੰਗਤ ਜੀ ਅੱਜ ਸੀ ਤੁਹਾਨੂੰ ਦੱਸਾਂਗੇ ਜਿਹੜੇ ਕਹਿੰਦੇ ਨੇ ਸਾਡੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਨੇ ਦੁੱਖਾਂ ਨਾਲ ਭਰੀ ਹੋਈ ਹੈ ਸਾ ਸੰਗਤ ਜੀ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ ਆਟ ਵੀ ਕੀਤੇ ਪਰ ਕੁਝ ਵੀ ਠੀਕ ਨਹੀਂ ਹੋਇਆ ਤਾਂ ਸਾਧ ਸੰਗਤ ਜੀ ਉਹ ਇਸ ਵੀਡੀਓ ਨੂੰ ਅੰਤ ਤੱਕ ਜਰੂਰ ਸੁਣ ਲੈ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਦੇ ਲੈ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਤੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਆਓ ਮਣਪਾ ਕਥਾ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਦੁੱਖ ਤਕਲੀਫਾਂ ਤੋਂ ਡਰ ਰਹੇ ਹੋ ਜਦ ਭਜਨ ਦੀ ਕੋਸ਼ਿਸ਼ ਕਰ ਰਹੇ ਹੋ ਸਾਤ ਸੰਗਤ ਜੀ ਤਾਂ ਯਾਦ ਕਰੋ ਉਹਨਾਂ ਛੋਟੇ ਸਹਿਬਜ਼ਾਦਿਆਂ ਨੂੰ ਜਿਨ੍ਹਾਂ ਨੂੰ ਵਜ਼ੀਰ ਖਾਨ ਨੇ ਨੀਹਾਂ ਵਿੱਚ ਜਣਵਾ ਕੇ ਸ਼ਹੀਦ ਕਰ ਦਿੱਤਾ ਸੀ ਸਾਤ ਸੰਗਤ ਜੀ ਜਿਨ੍ਹਾਂ ਦਾ ਵਿਸੋੜਾ ਸਰਸਾ ਨਦੀ ਉੱਤੇ ਹੋਇਆ ਸੀ ਸਾਤ ਸੰਗਤ ਜੀ ਵਜ਼ੀਰ ਖਾਨ ਨੇ ਉਹਨਾਂ ਨੂੰ ਕੇਸ ਕਟਵਾਉਣ ਅਤੇ ਆਪਣਾ ਧਰਮ ਅਪਣਾਉਣ ਲਈ ਕਿਹਾ ਸੀ ਪਰ ਛੋਟੇ ਸਾਹਿਬ ਜਦਿਆਂ ਨੇ ਉਹਨਾਂ ਦੀ ਇੱਕ ਨਾ ਸੁਣੀ ਸਾਧ ਸੰਗਤ ਜੀ ਬਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕੀਤਾ ਉਹਨਾਂ ਛੋਟੇ ਸਾਹਿਬ ਜਦਿਆਂ ਨੇ ਅਤੇ ਖੁਸ਼ੀ-ਖੁਸ਼ੀ ਆਪਣੀ ਸਿੱਖੀ ਦੇ ਲਈ ਸ਼ਹੀਦੀਆਂ ਪਾ ਲਈ ਸਾਧ ਸੰਗਤ ਜੀ ਪਰ ਅਸੀਂ ਆਪਣੇ ਅੱਧੀ ਜ਼ਿੰਦਗੀ ਹੰਢਾ ਚੁੱਕੇ ਹਾਂ ਅਤੇ ਅਸੀਂ ਦੁੱਖਾਂ ਤੋਂ ਡਰਦੇ ਗੁਰਬਾਣੀ ਦਾ ਲੜ ਛੱਡ ਦਿੰਦੇ ਆ ਸਾਧ ਸੰਗਤ ਜੀ ਅਤੇ ਪਖੰਡੀ ਬਾਬਿਆਂ ਦੇ ਕੋਲ ਜਾਣ ਲੱਗ ਜਾਂਦੇ ਆ ਸਾਧ ਸੰਗਤ ਜੀ ਰਹੀ ਗੱਲ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਆਪਣੀਆਂ ਗੱਲਾਂ ਉਹਨਾਂ ਨਾਲ ਕਰਿਆ ਕਰੋ ਸਾਧ ਸੰਗਤ ਜੀ ਜਿਹੜੇ ਲੋਕ ਕਹਿੰਦੇ ਨੇ ਅਸੀਂ ਬਹੁਤ ਅਰਦਾਸਾਂ ਵੀ ਕੀਤੀਆਂ ਤੇ ਪਰ ਸਾਡੀ ਗੱਲ ਨਹੀਂ ਪਣੀ ਸਾਧ ਸੰਗਤ ਜੀ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਅਰਦਾਸਾਂ ਵਾਹਿਗੁਰੂ ਤੱਕ ਨਹੀਂ ਪਹੁੰਚਦੀਆਂ ਸਾਧ ਸੰਗਤ ਜੀ ਇਹ ਤੁਹਾਡਾ ਵਹਿਮ ਹੈ ਉਹ ਪਰਮਾਤਮਾ ਸਰਵ ਸ਼ਕਤੀਮਾਨ ਹੈ ਸਾਧ ਸੰਗਤ ਜੀ ਉਹ ਸਭ ਦੇ ਦਿਲਾਂ ਦੀ ਜਾਣਣ ਵਾਲਾ ਹੈ ਜੋ ਗੱਲਾਂ ਅਸੀਂ ਕਿਸੇ ਨਾਲ ਵੀ ਨਹੀਂ ਕਰਦੇ ਸਾਧ ਸੰਗਤ ਜੀ ਉਹ ਉਹਨਾਂ ਗੱਲਾਂ ਨੂੰ ਵੀ ਜਾਣਨ ਵਾਲਾ ਹੈ 사ਤ ਸੰਗਤ ਜੀ ਗੁਰਬਾਣੀ ਕੋਈ ਜਾਦੂ ਟੂਣਾ ਨਹੀਂ ਹੈ ਜਿਸ ਨੂੰ 2-4 ਦਿਨ ਪੜੋ ਅਤੇ ਆਪਣੇ ਕੰਮ ਠੀਕ ਹੋ ਜਾਣਗੇ 사ਤ ਸੰਗਤ ਜੀ ਗੁਰਬਾਣੀ ਆਪਣੀ ਸਮੁੱਚੇ ਜਨਮਾਂ ਨੂੰ ਹੰਡਾਉਣ ਵਾਲੀ ਬੂਟੀ ਹੈ 사ਤ ਸੰਗਤ ਜੀ ਆਪਾਂ ਜਿੰਨਾ ਜ਼ਿਆਦਾ ਗੁਰਬਾਣੀ ਪੜਾਂਗੇ ਅਤੇ ਨਾਮ ਸਿਮਰਨ ਕਰਾਂਗੇ ਉਹਨਾਂ ਹੀ ਆਪਾਂ ਨੂੰ ਲਾਭ ਮਿਲੇਗਾ ਸਾਧ ਸੰਗਤ ਜੀ ਜੇਕਰ ਇਸ ਦੁਨੀਆ ਉੱਤੇ ਸਾਡੇ ਦੁੱਖਾਂ ਨੂੰ ਕੋਈ ਦੂਰ ਕਰ ਸਕਦਾ ਹੈ ਨਾ ਤਾਂ ਉਹ ਸੱਚੇ ਪਿਤਾ ਵਾਹਿਗੁਰੂ ਜੀ ਦਾ ਸਿਮਰਨ ਹੀ ਹੈ ਸਾਡਾ ਇਨਾ ਪਾਠ ਅਰਦਾਸਾਂ ਕਰਨ ਦੇ ਬਾਵਜੂਦ ਵੀ ਸਾਡੇ ਦੁੱਖ ਠੀਕ ਨਹੀਂ ਹੁੰਦੇ ਸਾਡੇ ਦੁੱਖ ਦੂਰ ਨਹੀਂ ਹੁੰਦੇ ਸਾਧ ਸੰਗਤ ਜੀ ਚੰਗੇ ਦਿਨ ਜਿੰਦਗੀ ਵਿੱਚ ਨਹੀਂ ਆ ਰਹੇ ਤਾਂ ਸਾਧ ਸੰਗਤ ਜੀ ਸਮਝ ਲੋ ਇਹ ਜਿੰਦਗੀ ਦੇ ਵਿੱਚ ਵਾਹਿਗੁਰੂ ਜੀ ਤੁਹਾਡੀ ਪਰਖਿਆ ਲੈ ਰਹੇ ਨੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਕਿਸਾਨ ਜਦੋਂ ਫਸਲ ਬੀਜਦਾ ਹੈ ਤਾਂ ਸਾਧ ਸੰਗਤ ਜੀ ਉਹ ਵਾਹਿਗੁਰੂ ਜੀ ਦਾ ਨਾਮ ਸਭ ਤੋਂ ਪਹਿਲਾਂ ਲੈਂਦਾ ਹੈ ਸਾਧ ਸੰਗਤ ਜੀ ਵਾਹਿਗੁਰੂ ਜੀ ਮੇਰੀ ਫਸਲ ਨੂੰ ਚਾਰ ਚੰਦ ਲਗਾਉਣਾ ਸਾਧ ਸੰਗਤ ਜੀ ਇਦਾਂ ਹੀ ਜਦੋਂ ਉਹ ਫਸਲ ਬੀਜ ਦਿੰਦਾ ਹੈ ਤਾਂ ਉਹ ਫਸਲ ਬੀਜਣ ਤੋਂ ਬਾਅਦ ਵੀ 6 ਸੱਤ ਮਹੀਨੇ ਉਸਦੇ ਪੱਕਣ ਦਾ ਇੰਤਜ਼ਾਰ ਕਰਦਾ ਹੈ ਸਾਧ ਸੰਗਤ ਜੀ ਕਈ ਵਾਰ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਫਸਲ ਖਰਾਬ ਵੀ ਹੋ ਜਾਂਦੀ ਹੈ ਜਾਂ ਕੋਈ ਕੀੜਾ ਵੀ ਲੱਗ ਜਾਂਦਾ ਹੈ ਸਾਥ ਸੰਗਤ ਜੀ ਤਾਂ ਵੀ ਵਾਈਗੁਰ ਜੀ ਨੂੰ ਹੀ ਨਹੀਂ ਕੋਸਦਾ ਕਿਉਂਕਿ ਉਸ ਦਾ ਭਰੋਸਾ ਵਾਈਗੁਰ ਜੀ ਤੇ ਅਟੁੱਟ ਹੁੰਦਾ ਹੈ ਸਾਥ ਸੰਗਤ ਜੀ ਉਸ ਨੂੰ ਪਤਾ ਹੁੰਦਾ ਹੈ ਕਿ ਜੇਕਰ ਮੇਰੀ ਫਸਲ ਖਰਾਬ ਹੋਈ ਹੈ ਨਾ ਇਸ ਦੇ ਪਿੱਛੇ ਵੀ ਕੁਝ ਚੰਗਾ ਹੀ ਹੋਣ ਵਾਲਾ ਹੈ ਸਾਥ ਸੰਗਤ ਜੀ ਜਦੋਂ ਆਪਣੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਹਨ ਸਾਤ ਸੰਗਤ ਜੀ ਆਪਾਂ ਵਾਹਿਗੁਰੂ ਜੀ ਬਲ ਹੀ ਭਜਦੇ ਹਾਂ ਅਤੇ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦੇ ਹਾਂ ਸਾਤ ਸੰਗਤ ਜੀ ਦੋ ਦਿਨਾਂ ਬਾਅਦ 10 ਦਿਨਾਂ ਬਾਅਦ ਅਪਟਾ ਮਨ ਢਿੱਲਾ ਪੈ ਜਾਂਦਾ ਹੈ ਸਾਤ ਸੰਗਤ ਜੀ ਇੰਜ ਲੱਗਦਾ ਹੈ ਕਿ ਵਾਹਿਗੁਰੂ ਜੀ ਸਾਡੀ ਗੱਲ ਨਹੀਂ ਸੁਣ ਰਹੇ ਸਾਤ ਸੰਗਤ ਜੀ ਪਰ ਕਦੇ ਵੀ ਡੋਲੋ ਨਾ ਸਾਤ ਸੰਗਤ ਜੀ ਵੈਗੁਰ ਜੀ ਵੀ ਆਪਾਂ ਨੂੰ ਪਰਖਦੇ ਹਨ ਕਿ ਇਹ ਬੰਦਾ ਕਿੰਨੇ ਜ਼ਿਆਦਾ ਦੁੱਖ ਚੱਲਣ ਸਕਦਾ ਹੈ ਸਾਧ ਸੰਗਤ ਜੀ ਪਰ ਜੇਕਰ ਤੁਸੀਂ ਸਮਝ ਗਏ ਇਹ ਦੁੱਖ ਸੰਗ ਉਸ ਵੈਗੁਰੂ ਜੀ ਦੀ ਦੇਣ ਹੀ ਹਨ ਤਾਂ ਦੁੱਖਾਂ ਨੂੰ ਚੱਲਣ ਦੀ ਤਾਕਤ ਵੀ ਵੈਗੁਰ ਜੀ ਆਪ ਹੀ ਦਿੰਦੇ ਹਨ ਸਾਧ ਸੰਗਤ ਜੀ ਜੇ ਤੁਸੀਂ ਡੋਲ ਗਏ ਤਾਂ ਵੈਗੁਰ ਜੀ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਮੇਰੇ ਤੇ ਭਰੋਸਾ ਨਹੀਂ ਕਰ ਰਿਹਾ ਸਾਧ ਸੰਗਤ ਜੀ ਇਸ ਲਈ ਕਿਸੇ ਵੀ ਹਾਲਤ ਵਿੱਚ ਨਾਮ ਸਿਮਰਨ ਕਰਨਾ ਨਾ ਛੱਡੋ ਅਤੇ ਜਿਵੇਂ ਫਸਲ ਵਾਂਗ ਜੇਕਰ ਕੁਝ ਚੰਗਾ ਬੀਜੋਗੇ ਤਾਂ ਉਸ ਦਾ ਰਿਜ਼ਲਟ ਬਹੁਤ ਚੰਗਾ ਹੋਵੇਗਾ ਉਹ ਆਪਨ ਨੂੰ ਕੁਝ ਸਮਾਂ ਬਾਅਦ ਦੇਖਣ ਨੂੰ ਜ਼ਰੂਰ ਮਿਲੇਗਾ ਸਾਧ ਸੰਗਤ ਜੀ ਜਿਵੇਂ ਉਸ ਕਿਸਾਨ ਦੀ ਫਸਲ ਖਰਾਬ ਹੋ ਜਾਂਦੀ ਹੈ ਸਾਧ ਸੰਗਤ ਜੀ ਉਹ ਸੋਚਦਾ ਹੈ ਕਿ ਇਸ ਦੇ ਪਿੱਛੇ ਵੀ ਕੋ ਚੰਗਾ ਹੀ ਹੋਵੇਗਾ ਸਾਧ ਸੰਗਤ ਜੀ ਜੇ ਜ਼ਿੰਦਗੀ ਦੇ ਵਿੱਚ ਦੁੱਖ ਆ ਰਹੇ ਨਾ ਉਹਨਾਂ ਦੇ ਪਿੱਛੇ ਵੀ ਕੋਈ ਵਜ੍ਹਾ ਹੈ ਸਾਧ ਸੰਗਤ ਜੀ ਹਰ ਦਿਨ ਦੇ ਬਾਅਦ ਰਾਤ ਆਉਂਦੀ ਹੈ ਤੇ ਰਾਤ ਦੇ ਬਾਅਦ ਦਿਨ ਆਉਂਦਾ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਦੁੱਖ ਸੁੱਖ ਨੇ ਸਾਧ ਸੰਗਤ ਜੀ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ ਸਾਸ ਸੰਗਤ ਜੀ ਇਹ ਵੀ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਹਨ ਸਾਸ ਸੰਗਤ ਜੀ ਇਹ ਵੈਗੁਰ ਜੀ ਦੇਣ ਹਨ ਇਹ ਵੈਗੁਰ ਜੀ ਹੀ ਸਾਨੂੰ ਪਰਖਦੇ ਹਨ ਕਿ ਬੰਦਾ ਕਿੰਨੇ ਕ ਦੁੱਖ ਚੜ ਸਕਦਾ ਹੈ ਕਿ ਮੇਰੇ ਪ੍ਰਤੀ ਉਸ ਦੀ ਭਗਤੀ ਉਸ ਦਾ ਸਿਮਰਨ ਕਿ ਵਿਸ਼ਵਾਸ ਵਾਲਾ ਹੈ ਕਿ ਸਿਰਫ ਉਹ ਸਿਰਫ ਇੱਕ ਨਾਮ ਦੇ ਤੌਰ ਤੇ ਹੀ ਕਰਦਾ ਹੈ ਸਾਸੰਗਤ ਜੀ ਤੁਸੀਂ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਿਆ ਕਰੋ ਭਰੋਸਾ ਰੱਖਿਆ ਕਰੋ ਸਾਸੰਗਤ ਜੀ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ ਰਹੇ ਨੇ ਨਾ ਤਾਂ ਉਹਨਾਂ ਦੇ ਪਿੱਛੇ ਵੀ ਕੋਈ ਚੰਗਾ ਹੀ ਹੋਣ ਵਾਲਾ ਹੈ ਕੁਝ ਸਮਾਂ ਲੱਗ ਸਕਦਾ ਹੈ ਪਰ ਚੰਗਾ ਦਿਨ ਜ਼ਰੂਰ ਆਉਣਗੇ ਸਾਸੰਗਤ ਜੀ ਇਸੇ ਤਰ੍ਹਾਂ ਪਈ ਉਹ ਆਪਾਂ ਨੂੰ ਕੁਝ ਸਮਾਂ ਬਾਅਦ ਦੇਖਣ ਨੂੰ ਜ਼ਰੂਰ ਮਿਲੇਗਾ ਸਭ ਤੋਂ ਵੱਡੀ ਗੱਲ ਇਹ ਹੈ ਸਾ ਸੰਗਤ ਜੀ ਵਾਹਿਗੁਰੂ ਜੀ ਤੋਂ ਉੱਪਰ ਕੋਈ ਵੀ ਸ਼ਕਤੀ ਨਹੀਂ ਹੈ ਜੇ ਅਸੀਂ ਵਾਹਿਗੁਰੂ ਜੀ ਦੀ ਵਾਹ ਛੱਡ ਵੀ ਦਿੰਦੇ ਹਾਂ ਸਾ ਸੰਗਤ ਜੀ ਦੁਨੀਆ ਉੱਤੇ ਕੋਈ ਅਜਿਹੀ ਤਾਕਤ ਨਹੀਂ ਹੈ ਜੋ ਆਪਣੇ ਸਾਰੇ ਕੰਮਾਂ ਨੂੰ ਸਵਾਰ ਸਕੇ ਸਾ ਸੰਗਤ ਜੀ ਬੀਬੀਆਂ ਕੀ ਕਰਦੀਆਂ ਨੇ ਜਦੋਂ ਪਾਠ ਕਰਨ ਦੇ ਬਾਵਜੂਦ ਅਰਦਾਸਾ ਕਰਨ ਦੇ ਬਾਵਜੂਦ ਉਹਨਾਂ ਦੇ ਕੰਮ ਠੀਕ ਨਹੀਂ ਹੁੰਦੇ ਉਪਖੰਡੀ ਬਾਬਿਆਂ ਦੇ ਕੋਲ ਜਾਣ ਲੱਗ ਜਾਂਦੀਆਂ ਨੇ ਸਾਧ ਸੰਗਤ ਜੀ ਤੁਸੀਂ ਧਿਆਨ ਦਿਓ ਜੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੇ ਕੰਮਾਂ ਦੇ ਵਿੱਚ ਥੋੜੀ ਕੋਈ ਦੇਰ ਹੋ ਰਹੀ ਹੈ ਨਾ ਤਾਂ ਉਸ ਦੇ ਪਿੱਛੇ ਵੀ ਕੋ ਚੰਗਾ ਹੋਣ ਵਾਲਾ ਹੈ ਸਾਧ ਸੰਗਤ ਜੀ ਉਪਖੰਡੀ ਬਾਬੇ ਉਹ ਵੀ ਇੱਕ ਇਨਸਾਨ ਹੀ ਨੇ ਸਾਧ ਸੰਗਤ ਜੀ ਉਹ ਤੁਹਾਡੇ ਦੁੱਖਾਂ ਤਕਲੀਫਾਂ ਨੂੰ ਦੂਰ ਨਹੀਂ ਕਰ ਸਕਦੇ ਜੇ ਕੋਈ ਤੁਹਾਡੀਆਂ ਦੁੱਖਾਂ ਤਕਲੀਫਾਂ ਨੂੰ ਦੂਰ ਕਰ ਸਕਦਾ ਹੈ ਨਾ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਹੀ ਨੇ ਜਿਹੜੀਆਂ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਸਾਸੰਗਤ ਜੀ ਤੇ ਮੂਲ ਮੰਤਰ ਦਾ ਜਾਪ ਹੋ ਸਕੇ ਰੋਜ਼ ਕਰਿਆ ਕਰੋ ਸਾਸੰਗਤ ਜੀ 2 ਮਿੰਟ 5 ਮਿੰਟ ਸਾਸੰਗਤ ਜੀ ਹੋ ਸਕਦਾ ਹੈ ਸਵੇਰੇ 2 ਵਜੇ ਤੜਕੇ ਸਾਸੰਗਤ ਜੀ 2 ਵਜੇ ਤੋਂ ਲੈ ਕੇ 3 ਵਜੇ ਦਾ ਸਮਾਂ ਬਹੁਤ ਉੱਤਮ ਹੁੰਦਾ ਹੈ ਜੋ ਕਿ ਵਾਹਿਗੁਰੂ ਜੀ ਉਸ ਟਾਈਮ ਹਾਜ਼ਰ-ਨਾਜ਼ਰ ਹੁੰਦੇ ਹਨ ਜੋ ਉਸ ਟਾਈਮ ਕੀਤੀ ਅਰਦਾਸ ਵੀ ਵਾਹਿਗੁਰੂ ਜੀ ਦੀ ਦਰਗਾਹ ਤੱਕ ਸਿੱਧੀ ਪ੍ਰਵਾਨ ਹੁੰਦੀ ਹੈ ਸਾਧ ਸੰਗਤ ਜੀ 2 ਮਿੰਟ 5 ਮਿੰਟ ਸਾਧ ਸੰਗਤ ਰੋਜ਼ ਵਾਹਿਗੁਰੂ ਜੀ ਲਈ ਜ਼ਰੂਰ ਕੱਢਿਆ ਕਰੋ ਜਿਹੜੀਆਂ ਸੰਗਤਾਂ ਪਾਠ ਨਹੀਂ ਕਰ ਸਕਦੀਆਂ ਸਾਧ ਸੰਗਤ ਜੀ ਉਹ ਮੂਲ ਮੰਤਰ ਤਾਂ ਕਰ ਹੀ ਸਕਦੀਆਂ ਨੇ ਨਾ 2-5 ਮਿੰਟ ਤਾਂ ਆਪਾਂ ਵਾਹਿਗੁਰੂ ਜੀ ਲਈ ਕੱਢ ਹੀ ਸਕਦੇ ਹਾਂ ਨਾ ਸਾਧ ਸੰਗਤ ਜੀ ਜ਼ਰੂਰ ਕਰਿਆ ਕਰੋ ਵਾਈਗੋ ਜੀ ਤੁਹਾਡੇ ਸਾਰੇ ਕੰਮ ਸਵਾਰ ਦੇਣਗੇ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਕਥਾ ਸਾਧ ਸੰਗਤ ਜੀ ਹੋਈਆਂ ਖੁੱਲਾਂ ਚੋਕਾਂ ਦੀ ਖਿਮਾ ਬਖਸ਼ਣੇ ਦੀ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮਿਆ ਨਮਿਆ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਆਉਣ ਵਾਲੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦਾ ਸਮਾਂ ਲੱਗ ਸਕੇ ਸਾਤ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਨੇ ਕਿ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਤ ਸੰਗਤ ਜੀ ਹੋਈਆਂ ਬੁੱਲਾਂ ਚੱਕਾਂ ਨੇ ਕੀਮਾ ਬਖਸ਼ਣੀ ਜੀ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹੀ ਗੁਰਜੀਕਾ ਖਾਲਸਾ ਵਾਹੇ ਗੁਰਜੀ ਕੀ ਫਤ